ਤੇ ਉਹਨਾਂ ਨਾਲ ਮਿਲੇ, ਵਧੀਆ, ਬਹੁਤ ਵਧੀਆ ਬੰਦੇ ਤੇ ਜੀ ਉਹ। ਤੇ ਬਾਈ ਉਹਨਾਂ ਤੋਂ ਗਾਈਡ ਵੀ ਮੈਂ।
ਤੇ ਬਾਈ, ਆਪਾਂ ਗੱਲ ਕਰੀਏ ਪ੍ਰੋਡਕਟ ਦੀ, ਇਹਦੇ ਵਾਸਤੇ ਇਹ ਜਿਹੜੇ ਪ੍ਰੋਟੀਨ ਵਗੈਰਾ ਆਉਂਦੇ ਨੇ, ਉਹ ਚੀਜ਼ਾਂ ਵਰਤਦੇ ਹੋ ਜਾਂ ਦੇਸੀ ਖੁਰਾਕਾਂ ਵਰਤਦੇ ਹੋ?
ਅੱਜ ਕੱਲ੍ਹ ਨਵੇਂ ਮੁੰਡੇ ਨੇ ਜਿਹੜੇ, ਉਹ ਥੋੜ੍ਹਾ ਜਿਹਾ ਪਤਾ ਕੀ ਚੱਕਰਾਂ 'ਚ, ਐਡਵਾਂਸ 'ਚ ਪਏ ਨੇ। ਐਡਵਾਂਸ ਦੇ ਵਿੱਚ ਬਾਡੀ ਬਣਾਈਏ।
ਲੱਤਾਂ ਖਿੱਚਣ ਵਾਲਿਆਂ 'ਚ ਵੀ ਹੁੰਦੇ ਨੇ, ਕਈ ਸਪੋਰਟ ਕਰਨ ਵਾਲਿਆਂ 'ਚ ਵੀ ਹੁੰਦੇ ਨੇ, ਕਈ ਕਹਿੰਦੇ ਨੇ ਆ ਗਿਆ ਵੱਡਾ ਬਾਡੀ ਬਿਲਡਰ। ਐਦਾਂ ਦੀਆਂ ਗੱਲਾਂ ਬਾਤਾਂ ਵੀ ਹੋਈਆਂ। ਚੈਨਲ। ਸੋ ਦੋਸਤੋ, ਜਿਸ ਤਰ੍ਹਾਂ ਹਰ ਇਨਸਾਨ ਦਾ, ਹਰ ਬੰਦੇ ਦਾ ਆਪੋ ਆਪਣਾ ਸ਼ੌਂਕ ਹੈ ਇਸ ਦੁਨੀਆ ਦੇ ਉੱਤੇ, ਕਿਸੇ ਨੂੰ ਗਾਉਣ ਦਾ ਸ਼ੌਂਕ, ਕਿਸੇ ਨੂੰ ਲਿਖਣ ਦਾ ਸ਼ੌਂਕ, ਕਿਸੇ ਨੂੰ ਕਬੱਡੀ ਖੇਡਣ ਦਾ ਸ਼ੌਂਕ, ਤੇ ਕੁਝ ਲੋਕ ਇਦਾਂ ਦੇ ਹੁੰਦੇ ਨੇ ਜਿਨ੍ਹਾਂ ਨੂੰ ਆਪਣੀ ਸਿਹਤ ਦਾ, ਸਿਹਤ ਬਣਾਉਣ ਦਾ, ਸਰੀਰ ਬਣਾਉਣ ਦਾ, ਆਪਣੇ ਆਪ ਨੂੰ ਬਾਡੀ ਬਿਲਡਰ ਬਣਾਉਣ ਦਾ ਤੇ ਇੱਕ ਸ਼ੌਂਕ ਹੁੰਦਾ, ਵੱਖਰਾ ਸ਼ੌਂਕ ਹੁੰਦਾ ਹੈ। ਤੇ ਜਿਸ ਨੌਜਵਾਨ ਦੀ ਆਪਾਂ ਨੇ ਅੱਜ ਗੱਲ ਕਰਨੀ ਹੈ, ਉਹਨਾਂ ਨੇ ਸਤਨਾਮ ਖੱਟੜਾ ਦੇ ਨਾਂ ਤੇ ਇੱਕ ਫਿਟਨੈਸ ਕਲੱਬ ਖੋਲ੍ਹਿਆ ਹੋਇਆ ਹੈ, ਜੋ ਕਿ ਜ਼ਿਲ੍ਹਾ ਮਾਨਸਾ ਦੇ ਪਿੰਡ ਭਾਦੜਾ ਦੇ ਵਿੱਚ ਹੈ। ਸੋ ਬਹੁਤ ਵਧੀਆ ਇਨਸਾਨ ਨੇ ਬਾਡੀ ਬਿਲਡਰ ਬਾਈ ਬਲਵੰਤ ਸਿੰਘ ਜੀ। ਆਓ ਫਿਰ ਅੱਜ ਅਸੀਂ ਤੁਹਾਨੂੰ ਉਹਨਾਂ ਦੇ ਨਾਲ ਮਿਲਾਉਂਦੇ ਹਾਂ। ਸੋ ਬਲਵੰਤ ਬਾਈ, ਸਭ ਤੋਂ ਪਹਿਲਾਂ ਤਾਂ ਸਾਡੇ ਚੈਨਲ ਦੇ ਵੱਲੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਹਾਂਜੀ, ਸਵਾਗਤ ਹੈ ਜੀ ਤੁਹਾਡਾ ਵੀ। ਬਾਕੀ ਸਾਰਿਆਂ ਦਾ ਧੰਨਵਾਦ ਹੈ ਜੀ। ਬਾਕੀ ਬਾਈ ਆਪਣੇ ਕੋਲੇ ਆਏ, ਇਹਨਾਂ ਦਾ ਧੰਨਵਾਦ ਆ ਬਾਈ।
ਜੀ, ਬਲਵੰਤ ਬਾਈ, ਪਹਿਲੀ ਗੱਲ ਤਾਂ ਦੇਖੋ ਜੀ ਵੀ ਸਰੀਰ ਦੇਖ ਕੇ ਜਿਵੇਂ ਕਹਿੰਦੇ ਨੇ ਨਾ, ਪਿੰਡਾਂ ਵਾਲੇ ਕਹਿੰਦੇ ਨੇ, ਪੰਜਾਬੀ ਕਹਿੰਦੇ ਨੇ ਵੀ ਭੁੱਖ ਲਹਿੰਦੀ ਹੈ। ਤੇ ਇਹ ਸਰੀਰ ਨੂੰ ਇਸ ਤਰ੍ਹਾਂ ਬਣਾਉਣ ਤੇ ਆਪਾਂ ਗੱਲ ਇਹ ਵੀ ਕਰਾਂਗੇ ਵੀ ਡੌਲਾ ਕਿੰਨੇ ਇੰਚ ਦਾ ਹੈ, ਪਰ ਇਹਦੇ ਕਿੰਨਾ ਸਮਾਂ ਲੱਗ ਗਿਆ, ਕਿੰਨੇ ਸਮੇਂ ਤੋਂ ਤੁਸੀਂ ਇਸ ਪਾਸੇ ਆਏ, ਆਪਣੀ ਬਾਡੀ ਨੂੰ ਜਿਹੜਾ ਇਹ ਵਧੀਆ ਬਣਾਇਆ ਤੇ ਕਿਹਨੂੰ ਵੇਖ ਕੇ ਆਏ?
ਹਾਂਜੀ ਬਾਈ ਜੀ, ਇਸ ਲਾਈਨ 'ਚ ਮੈਨੂੰ ਹੋ ਗਏ ਜੀ ਲਗਭਗ 15 ਸਾਲ ਹੋ ਗਏ ਜੀ। 15 ਸਾਲਾਂ ਤੋਂ ਮੈਂ ਜਿੰਮ ਲਾ ਰਿਹਾ ਸੀਗਾ। ਹਾਂਜੀ। ਤੇ ਬਾਕੀ ਬਾਈ ਧੰਨਵਾਦ ਤੁਹਾਡਾ, ਜਿਹੜੇ ਬੰਦੇ ਦੀ ਕਦਰ ਕਰਦੇ ਹੋ ਮਾੜਾ ਮੋਟਾ, ਮੇਰੇ ਵਰਗੇ ਨੂੰ ਪਛਾਣਦੇ ਹੋ ਹਨਾ, ਵੀ ਹਾਂ ਕਰ ਸਕਦੇ ਨੇ ਜਾਂ ਕੁਛ ਇਹ ਜਾਂ ਕਰ ਰਹੇ ਨੇ। ਤੇ ਦੂਜੀ ਗੱਲ ਜੀ, ਮੈਂ ਪਹਿਲਾਂ ਤਾਂ ਜੀ ਬਾਡੀ ਬਿਲਡਿੰਗ ਦਾ ਸ਼ੌਂਕ ਸੀ ਮੈਨੂੰ ਵੀ ਹਾਂ ਆਪਾਂ ਨੇ ਬਾਡੀ ਬਿਲਡਰ ਬਣਨਾ ਜੀ। ਤੇ ਉਹ ਕਿਸੇ ਵਜ੍ਹਾ ਨਾਲ ਪੂਰਾ ਨਹੀਂ ਹੋ ਸਕਿਆ। ਹੌਲੀ ਹੌਲੀ ਫਿਰ ਉਸ ਤੋਂ ਬਾਅਦ ਬਾਈ ਸਤਨਾਮ ਨਾਲ ਮਿਲੇ ਜੀ, ਸਤਨਾਮ ਖੱਟੜਾ।
ਖੱਟੜਾ, ਹਾਂਜੀ।
ਤੇ ਉਹਨਾਂ ਨਾਲ ਮਿਲੇ, ਵਧੀਆ, ਬਹੁਤ ਵਧੀਆ ਬੰਦੇ ਤੇ ਜੀ ਉਹ। ਤੇ ਬਾਈ ਉਹਨਾਂ ਤੋਂ ਗਾਈਡ ਵੀ ਮੈਂ ਆਪਣਾ ਮਿਹਨਤ ਜਿਹੜੀ ਲਾਉਂਦਾ ਸੀਗਾ, ਉਹਨਾਂ ਤੋਂ ਪੁੱਛ ਕੇ ਲਾ ਰਿਹਾ ਸੀਗਾ। ਤੇ ਉਸ ਤੋਂ ਬਾਅਦ ਜੀ ਉਹਨਾਂ ਦਾ ਸਵਰਗਵਾਸ ਹੋ ਗਿਆ। ਹਾਂਜੀ। ਸਵਰਗਵਾਸ ਹੋਣ ਤੋਂ ਬਾਅਦ ਕੇਰਾਂ ਝਟਕਾ ਜਿਹਾ ਲੱਗਿਆ ਜੀ। ਹਾਂਜੀ। ਕਿਉਂਕਿ ਖਾਸ ਇੰਨਾ ਤਕੜਾ ਸਰੀਰ ਬਣਾ ਕੇ ਕੋਈ ਵੀ ਜੇ ਤੁਰ ਜਾਂਦਾ ਤਾਂ ਵੀ ਔਖਾ ਜਿਹਾ ਹੁੰਦਾ ਜੀ ਚੱਲਣਾ।
ਉਦੋਂ ਬਾਅਦ ਅਸੀਂ ਸੋਚਦੇ ਰਹੇ, 6 ਮਹੀਨੇ ਟੱਪ ਗਏ ਜੀ, ਵੀ ਕੀ ਕਰੀਏ ਹੁਣ, ਮਤਲਬ ਕਿਸ ਤਰ੍ਹਾਂ ਕਰੀਏ। ਵੀ ਫਿਰ ਆਖਿਆ ਜਿੰਮ ਦਾ ਪਲਾਨ ਬਣਾਉਣਾ, ਵੀ ਜਿੰਮ ਬਣਾਉਣੀ ਹੈ। ਜਿੰਮ ਬਣਾਉਣੀ ਤੀ ਜੀ, ਜਿੰਮ ਦਾ ਅਸੀਂ ਨੇ ਨਾਂ ਫਿਰ ਆਖਿਆ ਵੀ ਸਤਨਾਮ ਦੇ ਨਾਂ ਤੇ ਰੱਖਾਂਗੇ ਜੀ, ਵੀ ਬਾਈ ਦੀ ਯਾਦਗਾਰੀ ਬਣੀ ਰਹੂ ਤੇ ਸਾਡਾ ਉਸਤਾਦ ਤੀਗਾ, ਅਸੀਂ ਉਹਦੇ ਚੇਲੇ ਆਂਗੇ ਤੇ ਵੀ ਇਸ ਤਰ੍ਹਾਂ ਪਿਆਰ ਬਣਿਆ ਰਹੂਗਾ। ਬਾਕੀ ਜਿਹੜੇ ਜੁੜੇ ਹੋਏ ਨੇ ਸਤਨਾਮ ਨਾਲ, ਉਹ ਜੁੜੇ ਰਹਿਣਗੇ ਅੱਗੇ ਵੀ।
ਜੀ।
ਕੋਈ ਵੀ ਨਵਾਂ ਮੁੰਡਾ ਆਉਂਦਾ, ਜਿਹਨੂੰ ਨਹੀਂ ਵੀ ਪਤਾ, ਉਹ ਵੀ ਜਿੰਮ ਚ ਆ ਕੇ ਹਰੇਕ ਇਹਦੇ ਬਾਰੇ ਪੁੱਛੂਗਾ ਜਾਂ ਜਾਣੂਗਾ। ਇੰਨੀ ਬਹੁਤ ਆ ਸਾਡੇ ਲਈ, ਤਾਂ ਕਰਕੇ ਇਹਦਾ ਨਾਂ ਉੱਤੇ ਰੱਖੀ ਦੀ।
ਜੀ, ਤੇ ਬਾਈ ਆਪਾਂ ਗੱਲ ਕਰੀਏ ਪ੍ਰੋਡਕਟ ਦੀ, ਇਹਦੇ ਵਾਸਤੇ ਜਿਹੜੇ ਪ੍ਰੋਟੀਨ ਵਗੈਰਾ ਆਉਂਦੇ ਨੇ, ਉਹ ਚੀਜ਼ਾਂ ਵਰਤਦੇ ਹੋ ਜਾਂ ਦੇਸੀ ਖੁਰਾਕਾਂ ਵਰਤਦੇ ਹੋ?
ਦੇਖੋ ਜੀ, ਅੱਡੋ ਅੱਡੀ ਦੇਖੋ ਜੀ, ਪੰਜ ਉਂਗਲਾਂ ਇਕਸਾਰ ਤਾਂ ਨਹੀਂ ਹੁੰਦੀਆਂ, ਪਰ ਇੰਨਾ ਕੁ ਹੈ ਜੀ, ਦੇਖੋ ਕੋਈ ਕਹਿੰਦਾ ਮੈਂ ਸਮਾਨ ਖਾਂਦੇ ਆ, ਮਤਲਬ ਪ੍ਰੋਟੀਨ ਖਾਂਦੇ ਆ, ਹੋਰ ਸਮਾਨ ਖਾਂਦੇ ਆਂਗੇ, ਪਰ ਮੈਂ ਕਹਿਣਾ ਵੀਰੇ 90% ਡਾਈਟ ਲਓ। ਜੇ ਪ੍ਰੋਟੀਨ ਲੈਣਾ 10% ਲੈ ਸਕਦੇ ਹੋ ਤੁਸੀਂ। 100 ਦੇ ਵਿੱਚੋਂ 90% ਡਾਈਟ ਨੇ ਕੰਮ ਕਰਨਾ ਹੈ। ਡਾਈਟ ਵੀ ਇਹੋ ਜੀ, ਹਾਂ, ਜਿਹੜੇ ਜਿੰਮ ਲਾਉਂਦੇ ਨੇ ਸ਼ਾਰਪ ਬੋਡੀ ਕਰੋ ਜਾਂ ਜਿੰਮ ਜ਼ਿਆਦਾ ਲਾਓ ਜਾਂ ਉਹੋ ਜੀ ਆਪਣੇ ਫੈਟ ਘੱਟ ਲਓ ਖਾਣ ਪੀਣ 'ਚ।
ਜੀ।
ਹਾਂਜੀ।
ਤੇ ਪ੍ਰੈਕਟਿਸ ਨੂੰ ਤੁਸੀਂ ਕਿੰਨਾ ਸਮਾਂ ਦਿੰਦੇ ਹੋ ਤੇ ਡਾਈਟ ਪਲਾਨ ਹੈ ਜਿਹੜਾ, ਤੁਸੀਂ ਕਿੰਨੇ ਵਜੇ ਕੀ ਲੈਂਦੇ ਹੋ, ਸੌਣਾ ਕਿੰਨੇ ਵਜੇ ਹੈ ਤੇ ਇਹ ਸਾਰਾ?
ਹਾਂਜੀ ਹਾਂਜੀ, ਡਾਈਟ ਪਲਾਨ ਤਾਂ ਜੀ ਸਵੇਰ ਤੋਂ ਸਟਾਰਟ ਹੋ ਜਾਂਦਾ ਜੀ, ਜਦੋਂ ਬੰਦਾ ਉੱਠਦਾ ਜੀ।
ਹਾਂਜੀ।
ਉਸ ਤੋਂ ਬਾਅਦ ਦੁਪਹਿਰ, ਸ਼ਾਮ, ਸ਼ਾਮ ਤੱਕ ਚੱਲੀ ਜਾਂਦਾ ਜੀ। ਪਰ ਇੰਨਾ ਕੁ ਹੈ ਜੀ, ਆਪਾਂ ਹਰੇਕ ਮੁੰਡੇ ਨੂੰ ਕਹਿੰਦੇ ਹਾਂ ਜੀ, ਵਧੀਆ ਡਾਈਟ ਲਓ, ਘਰ ਦੀ ਖੁਰਾਕ ਵੀ ਲਓ, ਸਾਰਾ ਕੁਝ ਲਓ, ਕਿਉਂਕਿ ਅੱਜ ਕੱਲ ਨਵੇਂ ਮੁੰਡੇ ਨੇ ਜਿਹੜੇ, ਉਹ ਥੋੜਾ ਜਿਹਾ ਪਤਾ ਕੀ ਚੱਕਰਾਂ 'ਚ ਐਡਵਾਂਸ 'ਚ ਪਏ ਨੇ। ਐਡਵਾਂਸ ਦੇ ਵਿੱਚ ਬੋਡੀ ਬਣਾਈਏ, ਛੇਤੀ ਕਰੀਏ, ਛੇਤੀ ਮੂਹਰੇ ਜਾਣ ਦੇ ਬਜਾਏ ਉਹ ਆਪਦਾ ਥੋੜਾ ਨੁਕਸਾਨ ਕਰ ਲੈਂਦੇ ਨੇ, ਕਿਉਂਕਿ ਪ੍ਰੋਡਕਟ ਅੱਜ ਕੱਲ ਨਕਲੀ ਬਹੁਤ ਆ ਰਹੇ ਨੇ।
ਹਾਂਜੀ।
ਉਹ ਨਕਲੀਆਂ ਦੇ ਸਿਰ ਤੇ ਹੁਣ ਇਹ ਹਿਸਾਬ ਲਾ ਲਓ ਜੀ, ਜਿਹੜਾ ਮਾੜਾ ਮੋਟਾ ਕੋਈ ਜਾਂ ਕਿਸੇ 'ਚ ਮਿਲਾਵਟ ਕਰੀ ਹੋਈ ਹੈ ਜਾਂ ਰਿਜ਼ਲਟ ਦੇ ਰਿਹਾ ਛੇਤੀ, ਉਹ ਚੀਜ਼ ਦਾ ਉਨਾ ਨੁਕਸਾਨ ਵੀ ਹੁੰਦਾ ਜੀ, ਹੈ ਨਾ?
ਬਿਲਕੁਲ ਜੀ।
ਆਪਣੇ ਜਿੰਮ 'ਚ ਮੁੰਡੇ ਆਉਂਦੇ ਨੇ ਸਾਰੇ, ਹਰੇਕ ਨੂੰ ਆਪਾਂ ਇਹੀ ਕਹਿੰਦੇ ਆ ਬਾਈ ਦੇਸੀ ਡਾਈਟ ਲਓ, 90% ਲਓ, 10% ਪ੍ਰੋਟੀਨ ਲਓ।
ਜੀ।
ਪ੍ਰੋਟੀਨ ਦਾ ਮਤਲਬ ਹੈ ਪ੍ਰੋਟੀਨ ਵਧੀਆ ਲੈ ਲਓ। ਆਪਾਂ ਇਹ ਨਹੀਂ ਕਹਿੰਦੇ ਪ੍ਰੋਟੀਨ ਖਾਓ ਨਾ, ਖਾ ਲਓ, ਵਧੀਆ ਲੈ ਲਓ।
ਜੀ।
ਪਰ ਆਮ ਮੈਡੀਕਲਾਂ ਤੋਂ ਜਾਂ ਕਿੱਥੋਂ ਲੈ ਕੇ ਖਾਂਦੇ ਨੇ, ਉਹ ਮਾੜੀ ਗੱਲ।
ਜੀ।
ਹਾਂਜੀ।
ਕਿੰਨਾ ਟਾਈਮ ਲਾਉਂਦੇ ਹੋ ਜੀ ਤੁਸੀਂ ਪ੍ਰੋਪਰ, ਜਿਹੜਾ ਤੁਸੀਂ ਇੰਨੇ ਤੋਂ ਇੰਨੇ ਵਜੇ ਤੱਕ ਤੁਸੀਂ ਆਹ ਕਰਦੇ ਰਹੇ ਹੋ, ਇਹ ਕਿੰਨੇ ਘੰਟੇ ਸੌਂਦੇ ਹੋ?
ਹਾਂਜੀ, ਸੌਣ ਦਾ ਤਾਂ ਦੇਖੋ ਜੀ, 8 ਘੰਟੇ ਨੀਂਦ ਤਾਂ ਲੈਣੀ ਚਾਹੀਦੀ ਹੈ। 8 ਘੰਟੇ ਤਾਂ ਬਣਿਆ ਜੀ, 8 ਘੰਟੇ ਨੀਂਦ ਲੈਣੀ ਜ਼ਰੂਰੀ ਹੈ ਜੀ। ਬਾਕੀ ਜੀ ਜਿਹੜਾ ਜਿੰਮ ਦਾ ਟਾਈਮ ਹੈਗਾ, ਜਿਹੜੇ ਮਤਲਬ ਫੈਟ ਲੂਜ਼ ਕਰਨੀ ਹੈ ਜਾਂ ਜਿਹਨੇ ਮਤਲਬ ਮਾੜਾ ਮੋਟਾ ਬੋਡੀ ਸ਼ੇਪ 'ਚ ਲਿਆਉਣੀ ਹੁੰਦੀ ਹੈ ਜੀ, ਉਹਨਾਂ ਜਿੰਮ ਥੋੜੀ ਜ਼ਿਆਦਾ ਲੋੜ ਪੈਂਦੀ ਹੈ।
ਜੀ।
ਹਾਂਜੀ, ਤੇ ਬਾਕੀ ਮੇਰੇ ਵਾਸਤੇ ਮੇਰੇ ਘੰਟੇ ਮੇਰੇ 50 ਮਿੰਟ ਐਕਸਰਸਾਈਜ਼ ਬਹੁਤ ਹੈ ਜੀ।
ਜੀ।
ਹਾਂਜੀ, ਜੇ ਬੋਡੀ ਸ਼ੁਰੂ ਕਰਦੇ ਨੇ ਜਦੋਂ ਬੰਦੇ, ਉਦੋਂ ਘੰਟਾ ਘੰਟਾ, ਡੇਢ ਡੇਢ ਘੰਟਾ ਵੀ ਲਾਉਣਾ ਪੈਂਦਾ, 2-2 ਘੰਟੇ ਤੱਕ ਵੀ।
ਤੇ ਇਸ ਤੋਂ 15 ਸਾਲ ਪਹਿਲਾਂ ਅੱਜ ਤੋਂ ਜਦੋਂ ਤੁਸੀਂ ਇਹ ਸ਼ੁਰੂ ਕੀਤਾ ਹੈ, ਘਰਦਿਆਂ ਦਾ ਤੁਹਾਡੇ ਪ੍ਰਤੀ ਨਜ਼ਰੀਆ ਕੀ ਸੀ?
ਹਾਂਜੀ,
ਤੇ ਕੁਝ ਲੋਕ ਇਦਾਂ ਦੇ ਵੀ ਹੁੰਦੇ ਨੇ ਜਿਹੜੇ ਲੱਤਾਂ ਖਿੱਚਣ ਵਾਲਿਆਂ 'ਚ ਵੀ ਹੁੰਦੇ ਨੇ, ਕਈ ਸਪੋਰਟ ਕਰਨ ਵਾਲਿਆਂ 'ਚ ਵੀ ਹੁੰਦੇ ਨੇ, ਕਈ ਕਹਿੰਦੇ ਨੇ ਆ ਗਿਆ ਵੱਡਾ ਬਾਡੀ ਬਿਲਡਰ।
ਹਾਂਜੀ ਹਾਂ।
ਐਦਾਂ ਦੀਆਂ ਗੱਲਾਂ ਬਾਤਾਂ ਵੀ ਹੋਈਆਂ ਤੁਹਾਡੇ ਨਾਲ ਜੀ?
ਹਾਂਜੀ, ਹੋਈਆਂ ਨੇ, ਸਾਰੀਆਂ ਹੋਈਆਂ ਨੇ ਜੀ। ਤੇ ਬਾਕੀ ਘਰਦਿਆਂ ਦੀ ਸਪੋਰਟ ਤਾਂ ਦੇਖੋ ਜੀ, ਪਹਿਲਾਂ ਕੋਈ ਕੰਮ ਮਰਜ਼ੀ ਸ਼ੁਰੂ ਕਰ ਲਓ ਜੀ, ਮਿਲਦੀ ਨਹੀਂ ਹੈਗੀ।
ਕਿਉਂ, ਗਾਲਾਂ
ਕਿਉਂ ਜੀ? ਨਹੀਂ ਨਹੀਂ, ਕਰਦੇ ਪਤਾ ਕੀ ਗੱਲ ਹੈ ਜੀ, ਹਰੇਕ ਨੂੰ ਪਤਾ ਨਹੀਂ ਹੁੰਦਾ ਕਹਿਣਾ ਵੀ ਇਹ ਕਿੱਧਰ ਜਾ ਰਿਹਾ, ਕੀ ਕਰ ਰਿਹਾ। ਇਹ ਯਾਰ ਲੋਹੇ ਨਾਲ ਮੱਥਾ ਮਾਰੀ ਜਾਂਦਾ, ਇਹ ਐਂ ਕਰੀ ਜਾਂਦਾ। ਪਿੰਡ 'ਚ ਵੀ ਹਾਲੇ ਤੱਕ ਵੀ ਮੈਨੂੰ ਕਹਿਣੋਂ ਨਹੀਂ ਹਟਦੇ, ਇਹ ਲੋਹੇ ਨਾਲ ਮੱਥਾ ਮਾਰੀ ਜਾਂਦਾ ਇਹ। ਉਹੀ ਗੱਲ। ਦੂਜੀ ਗੱਲ, ਪਰ ਇੰਨਾ ਕੁ ਹੈ ਜੀ, ਕੋਈ ਨਾ ਕੋਈ ਸਪੋਰਟ ਸਹਾਰਾ ਮਿਲਦੀ ਹੈ। ਸਾਡੇ ਜਿਵੇਂ ਆਪਣੇ ਲੋਕਲ ਇੱਥੇ ਬੁਢਲਾਡੇ ਤੇ ਜੀ ਨਿੱਕੂ ਪ੍ਰਧਾਨ, ਉਹਨਾਂ ਨੇ ਵਧੀਆ ਸਾਨੂੰ ਗਾਈਡ ਕਰਿਆ ਜੀ, ਉਹਨਾਂ ਤੋਂ ਵੀ ਗਾਈਡ ਪਹਿਲਾਂ ਹੋਏ ਜੀ। ਪਰ ਜਿੰਮ 'ਚ ਮੱਥਾ ਬਹੁਤ ਮਾਰਿਆ ਜੀ ਪਹਿਲਾਂ। ਜਿਵੇਂ ਕਹਦੇ ਨਵੇਂ ਮੁੰਡੇ ਆਉਂਦੇ ਨੇ, ਹੁਣ ਜਿੰਮ ਮਿਲ ਗਈ ਇਹਨਾਂ ਨੂੰ, ਬਹੁਤ ਵਧੀਆ ਹੈ। ਸਾਡੇ ਹੈ ਹੀ ਨਹੀਂ ਤੇ ਅਸੀਂ ਪਤਾ ਜੀ ਕਿਵੇਂ ਵੇਟ ਲਿਆ ਲਿਆ ਲਾਉਂਦੇ ਰਹੇ ਹਾਂ। ਸਰਕਾਰੀ ਜਿੰਮ ਹੁੰਦੀ, ਕੁਛ ਹੋਰ ਸਮਾਨ ਲਿਆ ਲਿਆ ਉਹਨੂੰ ਲਾਉਣਾ, ਫਿਰ ਉਹ ਬਾਡੀ ਫੇਰ ਨਹੀਂ ਬਣਨੀ, ਰਿਜ਼ਲਟ ਨਹੀਂ ਮਿਲਣਾ। ਘੱਟੋ ਘੱਟ ਮੈਂ ਕਹਿ ਸਕਦਾ ਜੀ, ਮੈਂ 8-9 ਸਾਲ ਤਾਂ ਹੀ ਮੱਥਾ ਮਾਰਦੇ ਰਹੇ।
ਜੀ।
ਹਾਂਜੀ।
ਤੇ ਫਿਰ ਇਹ ਗਾਡਰ ਵਰਗਾ ਸਰੀਰ ਬਣਾਉਣ ਵਾਸਤੇ ਇਹ ਕਿਹੜੀ ਚੀਜ਼ ਵਿਸ਼ੇਸ਼ ਮੰਨਦੇ ਹੋ ਤੁਸੀਂ?
ਦੂਜੀ ਗੱਲ ਤਾਂ ਜੀ ਅਸਲ ਧੰਨਵਾਦ ਤਾਂ ਲੋਕਾਂ ਦਾ ਵੀ ਕਹਿੰਦੇ ਜੀ, ਜਿਹੜੇ ਕਹਿੰਦੇ ਤੇ ਵੀ ਟੱਕਰਾਂ ਮਾਰਦਾ ਲੋਹੇ ਨਾਲ ਜਾਂ ਇਹ ਕਰਦਾ, ਉਹ ਕੁਛ ਨਾ ਕੁਛ ਬੰਦੇ ਪਤਾ ਕੀ ਹੈ ਜੀ, ਉਹ ਅੰਦਰ ਵੀ ਠੋਕਰ ਲੱਗਦੀ ਹੈ ਵੀ ਇੰਨੇ ਸਾਲ ਹੋ ਗਏ ਯਾਰ ਇਹ ਕਰਦੇ ਨੂੰ, ਕੁਛ ਬਣਿਆ ਨਹੀਂ, ਵੀ ਕਹਿੰਦੇ ਨੇ ਬੇਇੱਜ਼ਤੀ ਹੁੰਦੀ ਹੈ, ਆਪ 'ਚ ਬੇਇੱਜ਼ਤੀ ਮਹਿਸੂਸ ਹੋਣ ਲੱਗ ਜਾਂਦੀ ਹੈ। ਜਦੋਂ ਇਸ ਤਰ੍ਹਾਂ ਹੁੰਦਾ ਫੇਰ ਬੰਦਾ ਅੰਦਰੋਂ ਉੱਠਦਾ, ਜਦੋਂ ਫੇਰ ਬੰਦਾ ਕੁਛ ਨਾ ਕੁਛ ਕਰਦਾ ਜੀ। ਮੈਂ ਨਹੀਂ ਕਹਿੰਦਾ ਜੀ ਹਾਂ ਕੋਈ ਵੀ ਹੈ ਨਵਾਂ ਮੁੰਡਾ, ਕਿਸੇ ਨੂੰ ਵੀ ਲੈ ਲਓ, ਜਿੰਨਾ ਚਿਰ ਉਹਦੇ ਠੋਕਰ ਨਹੀਂ ਲੱਗਦੀ ਜਾਂ ਜਿੰਨਾ ਚਿਰ ਉਹਨੂੰ ਕੋਈ ਅੰਦਰੋਂ ਨਹੀਂ ਧੱਕਾ ਲੱਗਦਾ, ਓਨਾ ਚਿਰ ਉਹ ਕੁਛ ਨਹੀਂ ਕਰਦਾ।
ਜੀ।
ਵਿਹਲਾ ਰਹੂਗਾ, ਐਸ਼ ਮਸਤੀ ਕਰੂ, ਸਾਰਾ ਕੁਛ ਕਰੂ। ਜਦੋਂ ਉਹਨੂੰ ਐਂ ਲੱਗਿਆ ਵੀ ਹਾਂ ਮੈਂ ਕੁਛ ਕਰਨਾ ਹੈ, ਫੇਰ ਹੋਊ। ਕੋਈ ਵੀ ਬਣਾ ਸਕਦਾ ਜੀ, ਬੋਡੀ ਬਣਾਉਣ ਦੀ ਕੋਈ ਵੱਡੀ ਗੱਲ ਨਹੀਂ।
ਤੇ weight ਕਿੰਨਾ ਬਾਈ ਦਾ ਜੀ?
ਵੇਟ ਮੇਰਾ ਹੈਗਾ ਜੀ ਇਸ ਟਾਈਮ 95।
ਜੀ।
ਹਾਂਜੀ।
ਤੇ ਫਿਰ ਇਹ ਡੌਲਾ ਦਿਖਾਓਗੇ ਬਾਈ ਕਿੰਨੇ ਇੰਚ ਦਾ? ਇਹਨੂੰ ਚੰਗੀ ਤਰ੍ਹਾਂ, ਮੇਰੇ ਖਿਆਲ ਹੈ ਵੀ ਜੇ ਆਹ ਲਾਹ ਕੇ ਦਿਖਾ ਦਿਓ ਫਿਰ ਉਹ ਮਸਲ ਚੰਗੀ ਤਰ੍ਹਾਂ ਦਿਖ ਜਾਣਗੇ ਜੀ।
ਦਿਖਾ ਦਿੰਦੇ ਜੀ।
ਹਾਂਜੀ ਹਾਂਜੀ।
ਤੇ ਬਾਕੀ ਬਾਈਸੈਪਸ ਦਾ ਸਾਈਜ਼ ਹੈ ਜੀ 20 ਪਲੱਸ ਹੈ ਜੀ ਹੁਣ ਇਸ ਟਾਈਮ ਤਾਂ। ਬਾਕੀ ਬਾਬੇ ਦੀ ਮਿਹਰ ਹੈ ਜੀ, ਹਾਲੇ ਪ੍ਰੈਕਟਿਸ ਕਰੀ ਜਾਂਦੇ ਆ। ਤੇ ਆਪਣੀ ਸੋਚ ਹੈ ਜੀ ਗਾਹਾਂ ਵੀ ਇਹ ਵਧੀਏ, ਮਾੜਾ ਮੋਟਾ ਨਾਂ ਹੋਵੇ ਜੀ, ਹੈ ਨਾ। ਤੇ ਲੋਕ ਜਾਣ ਪਛਾਣ ਤੋਂ ਹੁਣ ਦਾ ਲੈ ਜੀ, ਜੇ ਕੋਈ ਪਛਾਣ ਲੱਗਿਆ ਅੱਜ ਕੱਲ੍ਹ, ਤੁਸੀਂ ਵੀ ਆਏ ਹੋ ਜਾਂ ਹੋਰ ਵੀ ਆਉਂਦਾ ਕੋਈ, ਉਹ ਤਾਂ ਇਹੀ ਆਉਂਦਾ ਨਹੀਂ ਹਾਂ ਵੀ ਕੁਛ ਕਰ ਰਿਹਾ।
ਹਾਂਜੀ।
ਹਾਂਜੀ। ਤੇ ਦੂਜੀ ਗੱਲ ਜੀ, ਆਪਣਾ ਡੌਲਾ ਜਿਹੜਾ ਜੀ, ਹਰੇਕ ਕਹਿੰਦਾ ਡੌਲੇ ਬਣਾਉਣੇ, ਪਹਿਲਾਂ ਡੌਲੇ ਨੇ, ਪਰ ਮੈਂ ਤਾਂ ਕਹਿਣਾ ਪੂਰੀ ਬੋਡੀ ਬਣਾਓ।
ਜੀ।
ਪੂਰੀ ਬੋਡੀ ਬਣੂਗੀ ਤਾਂ ਹੀ ਸਾਈਜ਼ ਬਣੂਗਾ। ਇਹ ਨਾ ਸੋਚੋ ਵੀ ਇੱਕ ਚੀਜ਼ ਬਣਾ ਕੇ ਹਾਂ ਦਿਖਾਉਣ ਜੋਗੀ ਕਰਨੀ ਹੈ।
ਹਾਂਜੀ।
ਮਾੜਾ ਮੋਟਾ ਹੁਣ ਮੈਂ ਟੂਰਨਾਮੈਂਟਾਂ ਤੇ ਵੀ ਜਾਂਦਾ ਜੀ, ਉੱਥੇ ਵੀ ਅਗਲਾ ਕਹਿੰਦਾ ਵੀ ਕੱਪੜੇ ਟੀ-ਸ਼ਰਟ ਲਾਹ ਦਿਓ, ਮੈਂ ਕਹਿੰਦਾ ਲਾਹ ਦੇਣੇ, ਕੋਈ ਗੱਲ ਨਹੀਂ, ਬੁਲਾਉਂਦੇ ਨੇ ਆਪਾਂ ਨੂੰ ਸਪੈਸ਼ਲ।
ਹਾਂਜੀ। ਹਾਂਜੀ ਹਾਂਜੀ।
ਤੇ ਉੱਥੇ ਜਦੋਂ ਟੀ-ਸ਼ਰਟ ਲਾਉਂਦੇ ਆ, ਬਾਕੀ ਵਧੀਆ ਕਹਿੰਦੇ ਨੇ ਬਹੁਤ ਬੰਦੇ, ਹੌਸਲਾ ਮਿਲਦਾ ਹੈ।
ਜੀ ਜੀ।
ਹਾਂਜੀ।
ਤੇ ਫਿਰ ਹੁਣ ਵੀ ਲਾਹ ਦਿਓ ਜੀ ਟੀ-ਸ਼ਰਟ, ਤੇ ਨਾਲੇ ਆਪਾਂ ਉਹ ਦੇਖਦੇ ਹਾਂ ਜੀ ਜਿਵੇਂ ਜੇ ਹੁੰਦਾ ਜੀ।
ਲੈ ਵੀ, ਪੋਜ਼ ਲੈ।
ਹੋਰ ਲੈ ਲਓ।
ਆਹ ਦੇਖੋ ਦੋਸਤੋ, ਇਹ ਜਿਹੜੇ ਨੇ ਨਾ ਐਦਾਂ ਦੇ ਸਰੀਰ ਨੇ, ਇਹ ਵੱਡੀ ਮਿਹਨਤ ਨਾਲ ਬਣਦੇ ਨੇ। ਖੁਰਾਕ ਖਾਣੀ ਪੈਂਦੀ ਹੈ ਤੇ ਉਹਦੇ ਨਾਲ ਨਾਲ ਜਿੱਥੇ ਖੁਰਾਕ ਖਾਣੀ ਤੇ ਉਹਦੇ ਨਾਲ ਪਚਾਉਣੀ, ਮਿਹਨਤ ਕਰਨੀ, ਸੰਦੇਹਾ ਉੱਠਣਾ ਤੇ ਕਿਸੇ ਗੁਰੂ ਦੇ ਲੜ ਲੱਗਣਾ। ਜਿੱਥੇ ਆਪਣਾ ਸਰੀਰ ਵਧੀਆ ਬਣਾਇਆ, ਦੇਖੋ ਵੀ ਆਪਣੇ ਵਰਗਾ ਤਾਂ ਸੋਚੀ ਹੀ ਜਾਂਦਾ ਵੀ ਯਾਰ ਇਹ ਕਿਵੇਂ ਹੋ ਸਕਦਾ ਹੈ। ਪਰ ਇਹਦੇ ਦੇ ਵਾਸਤੇ 15 ਸਾਲ ਲੱਗੇ ਨੇ, ਇਹ ਇੰਨਾ ਸੌਖਾ ਨਹੀਂ ਹੋਇਆ। ਤੇ ਬਾਈ ਜੀ, ਆਹ ਡੌਲਾ ਇਕੱਲਾ ਤੁਸੀਂ ਐ ਟੇਢਾ ਜਿਹਾ ਜਿਵੇਂ ਉਹਦੇ ਟੂਰਨਾਮੈਂਟ ਤੇ ਦਿਖਾਇਆ ਸੀ, ਐ ਜੇ ਦਿਖਾਓ ਜੀ। ਵਾਹ ਜੀ ਵਾਹ, ਕਿਆ ਬਾਤ ਹੈ ਬਾਈ ਯਾਰ। ਬਾਈ, ਸਾਨੂੰ ਕਿੰਨਾ ਕੁ ਟਾਈਮ ਲੱਗ ਸਕਦਾ ਹੈ?
ਕੋਈ ਗੱਲ ਨਹੀਂ ਜੀ, ਕੋਈ ਵੀ ਫਿੱਟ ਹੋ ਸਕਦਾ ਹੈ। ਅੱਜ ਕੱਲ੍ਹ ਹੌਸਲਾ ਨਾ ਛੱਡੋ, ਕੋਈ ਵੀ ਹੈ, ਇਹ 'ਚ ਉਮਰ ਦਾ ਕੋਈ ਹਿਸਾਬ ਕਿਤਾਬ ਨਹੀਂ, ਪਰ ਇੰਨਾ ਕੁ ਹੈ ਫਿੱਟ ਜ਼ਰੂਰ ਹੋ ਸਕਦਾ ਹਰੇਕ ਬੰਦਾ। ਜੀ। ਹਾਂ, ਜੇ ਬਾਡੀ ਮਤਲਬ ਐ ਨਾ ਕਿ ਮਸਲ ਨਹੀਂ ਬਣਾ ਸਕਦਾ, ਪਰ ਫਿੱਟ ਜ਼ਰੂਰ ਹੋ ਸਕਦਾ ਹੈ। ਆਪਦੇ ਆਪ ਨੂੰ ਫਿੱਟ ਰੱਖੋ ਜੀ, ਆਪਾਂ ਤਾਂ ਹਰੇਕ ਨੂੰ ਐ ਕਹਿੰਦੇ ਆ, ਕੋਈ ਵੀ ਹੈ, ਚਾਹੇ ਬੰਦਾ 60 ਸਾਲ ਦਾ ਹੋ ਗਿਆ, ਹਾਂਜੀ, ਉਦੋਂ ਵੀ ਮਿਹਨਤ ਕਰਦੇ ਰਹਿੰਦੇ ਨੇ। ਵਿੱਚ ਤੁਸੀਂ ਦੇਖੇ ਹੋਣੇ, ਸਪੋਰਟਸਮੈਨ ਹੋ ਦੇਖੇ ਹੋਣੇ ਜੀ।
ਹਾਂਜੀ, ਹਾਂਜੀ।
ਕਰਦੇ ਨੇ ਜੀ। ਉਹ ਜਿੰਨਾ ਕੁ ਹੋ ਸਕਦਾ ਜੀ, ਉਨੀ ਕੁ ਤਾਂ ਕਰੋਗੇ ਨਾ। ਹਾਂਜੀ। ਪਰ ਜਮਾ ਨਾ ਵਿਹਲਾ ਨਾ ਛੱਡੋ ਸਰੀਰ ਨੂੰ।
ਬਿਲਕੁਲ ਜੀ, ਬਿਲਕੁਲ।
ਜੇ ਵਿਹਲਾ ਛੱਡੋਗੇ, ਇਹ ਤੰਗ ਹੋਊਗਾ ਜੀ। ਨਾਲੇ ਆਪ ਤੰਗ ਹੋਵਾਂਗੇ, ਬਿਮਾਰ ਹੋਵਾਂਗੇ, ਬਿਮਾਰੀਆਂ ਤੋਂ ਤੁਹਾਨੂੰ ਪਤਾ ਹੀ ਹੈ, ਬਹੁਤ ਔਖਾ ਜੀ।
ਹਾਂਜੀ, ਹਾਂਜੀ, ਹਾਂਜੀ।
ਹਾਂਜੀ।
ਬਿਲਕੁਲ ਬਾਈ ਜੀ, ਬਿਲਕੁਲ। ਅੱਛਾ ਬਾਈ ਜੀ, ਇਹ ਤੁਸੀਂ ਕਿੰਨੇ ਸਮੇਂ ਤੋਂ ਜਿਹੜੀ ਜਿਮ ਖੋਲ੍ਹੀ ਤੇ ਕਿੰਨੇ ਜਿਹੜੇ ਮੁੰਡੇ ਨੇ ਤੁਹਾਡੇ ਕੋਲੇ ਸਵੇਰੇ ਸ਼ਾਮ ਆਉਂਦੇ ਆ ਜੀ?
ਹਾਂਜੀ, ਸਾਡੇ ਲਵੇ ਲਗਭਗ ਇਸ ਟਾਈਮ 100 ਦੇ ਲਗਭਗ ਮੁੰਡਾ ਹੋ ਜਾਂਦਾ ਜੀ। ਕਦੇ 10-15 ਘਟ ਜਾਂਦੇ ਨੇ ਜੀ, ਕਦੇ ਵੱਧ ਵੀ ਜਾਂਦੇ ਨੇ ਜੀ। 100 ਦੇ ਲਗਭਗ ਰਹਿੰਦੇ ਜੀ ਇੱਥੇ। ਬਾਕੀ ਜਦੋਂ ਜਿੰਮ ਖੁੱਲ੍ਹੀ ਤੀ ਜੋ ਤਾਂ ਨਵਾਂ ਜਿਹਾ ਕੰਮ, ਹਰੇਕ ਨੂੰ ਐਂ ਲੱਗਦਾ ਸੀ ਵੀ ਇੱਥੇ ਕੌਣ ਆਉਂਦਾ ਜੀ। ਪਰ ਹੁਣ ਨਵੇਂ ਮੁੰਡੇ ਕੋਈ ਵੀ ਹੈ ਜੀ, ਉਹ ਹਰੇਕ ਚਾਹੁੰਦਾ ਹੈ, ਹਰੇਕ ਦਾ ਮਾਂ ਪਿਓ ਚਾਹੁੰਦਾ ਵੀ ਸਾਡਾ ਮੁੰਡਾ ਤਕੜਾ ਹੋਵੇ। ਹਰੇਕ ਚਾਹੁੰਦਾ ਜੀ, ਕੋਈ ਵੀ ਹੈ, ਚਾਹੇ ਮੈਂ, ਚਾਹੇ ਤੁਸੀਂ ਹੋ ਜੀ, ਕੋਈ ਵੀ ਹੈ ਚਾਹੇ। ਦੂਜੀ ਗੱਲ ਜੀ, ਬੰਦੇ ਨੂੰ ਜਦੋਂ ਜਿੰਮ ਵਧੀਆ ਮਿਲਦੀ ਹੈ, ਆਪਦੇ ਏਰੀਏ 'ਚ ਵਧੀਆ ਮਿਲਦੀ ਹੈ, ਤਾਂ ਉਹ ਆਉਂਦੇ ਨੇ। ਆਪਾਂ ਤਾਂ ਕਹਿੰਦੇ ਜੀ ਦੇਖੋ, ਫੀਸ ਹੁਣ ਲਾ ਲੈ ਭਰਦੇ ਨੇ ਮੁੰਡੇ ਤੇ ਜਿੰਮ ਲਾਉਂਦੇ ਨੇਗੇ। ਉਹ ਕੋਈ ਕੁਛ ਬੰਦੇ ਮਿਲਦੇ ਵੀ ਨੇ, ਉਦੋਂ ਬਾਅਦ ਵੀ ਕਹਿੰਦੇ ਨੇ, ਬਾਈ ਕਹਿੰਦੇ ਯਾਰ ਬਹੁਤ ਵਧੀਆ ਕੰਮ ਕਰਿਆ। ਜਦੋਂ ਬਹੁਤ ਵਧੀਆ ਕੰਮ ਕਹਿੰਦੇ ਨੇ, ਅੰਦਰ ਨੂੰ ਸਾਨੂੰ ਸੰਤੁਸ਼ਟੀ ਮਿਲਦੀ ਆ। ਹਾਂ।
ਹਾਂਜੀ, ਹਾਂਜੀ।
ਉਹ ਪਤਾ ਕੀ ਹੈ ਜੀ, ਉਹ ਕਿਉਂਕਿ ਜੁੜੇ ਹੁੰਦੇ ਨੇ ਉਹ ਸਪੋਰਟਸ ਨਾਲ ਪਹਿਲਾਂ। ਜਿਹੜੇ ਜੁੜੇ ਹੁੰਦੇ ਨੇ, ਉਹੀ ਬੰਦਾ ਕਦਰ ਕਰਦਾ ਹੁੰਦਾ ਜੀ।
ਹਾਂਜੀ।
ਹਾਂਜੀ।
ਤੇ ਬਾਈ, ਜਦੋਂ ਫਿਰ ਤੁਸੀਂ ਇਹ ਜਿਹੜਾ ਸਾਰਾ ਪ੍ਰੋਜੈਕਟ ਹੈ, ਇਹ ਤਿਆਰ ਕੀਤਾ, ਲਿਆਂਦਾ, ਤੇ ਉਦੋਂ ਕਿਤੇ ਨਾ ਕਿਤੇ ਮਨ ਦੇ ਵਿੱਚ ਵੀ ਆਉਂਦਾ ਸੀ ਵੀ ਯਾਰ ਆਪਾਂ ਪੰਗਾ ਤਾਂ ਲੈ ਰਹੇ ਹਾਂ, ਕਈ ਵਾਰੀ ਕਿਤੇ ਬੈਕ ਫੁੱਟ ਤੇ ਨਾ ਵਗ ਜੇ ਕੰਮ ਜੀ?
ਹਾਂਜੀ ਹਾਂ, ਇਹ ਵੀ ਹੁੰਦਾ ਸੀ ਜੀ।
ਬੰਦਾ ਬਹੁਤ ਕੁਝ ਸੋਚਦਾ ਜੀ।
ਹਾਂਜੀ ਹਾਂ, ਪਤਾ ਕੀ ਹੈ ਜੀ, ਜੇ ਕੁਛ ਕਰਨਾ ਹੈ ਤਾਂ ਜੀ ਮਨ 'ਚ ਧਾਰ ਲਿਆ ਵੀ ਹਾਂ ਆਪਾਂ ਇਹ ਗੇਮ ਕਰਨੀ ਹੈ, ਕੋਈ ਵੀ ਗੇਮ ਲਾ ਲਓ ਜੀ, ਕੋਈ ਵੀ ਖਿਡਾਰੀ ਹੈ ਚਾਹੇ, ਜਾਂ ਜਿੰਮ ਹੈ ਜੀ, ਜਿੰਮ ਦੇ ਵਿੱਚ ਮੁੰਡੇ ਬਾਡੀ ਬਣਾਉਂਦੇ ਨੇ ਜਾਂ ਹੋਰ ਲਾ ਲਓ। ਪਤਾ ਕੀ ਹੈ ਜੀ, ਪਹਿਲਾਂ ਪਹਿਲਾਂ ਹਰੇਕ ਨੂੰ ਡਰ ਹੁੰਦਾ ਹੈ, ਪਰ ਮੈਨੂੰ ਨਹੀਂ ਸੀ ਇਸ ਤਰ੍ਹਾਂ। ਮੈਨੂੰ ਬਹੁਤ ਸਾਲ ਹੋ ਗਏ ਤੇ ਮੈਨੂੰ ਜਿੰਮ ਦਾ ਪਲਾਨ ਕਰਦੇ ਨੂੰ ਵੀ ਹੋ ਗਏ ਤੇ 3-4 ਸਾਲ। ਉਹ ਤਾਂ ਬਾਈ ਸਤਨਾਮ ਦੀ ਡੈਥ ਹੋ ਗਈ, ਉਦੋਂ ਬਾਅਦ ਐਂ ਹੋ ਗਿਆ ਵੀ ਆਪਾਂ ਸਤਨਾਮ ਦੇ ਨਾਂ ਤੇ ਜਿੰਮ ਜਲਦੀ ਖੋਲ੍ਹੀ। ਖੋਲ੍ਹੀ ਵੀ ਆਪਾਂ ਨੇ ਵਧੀਆ ਬਣਾਈ ਹੈ ਜੀ।
ਤੇ ਬਾਕੀ ਖਰਚੇ ਤੋਂ ਥੋੜ੍ਹਾ ਜਿਹਾ ਹੋ ਜਾਂਦਾ ਜੀ, ਕਿਉਂਕਿ ਦਰਮਿਆਨੇ ਆਪਾਂ ਸਾਰੇ ਜੀ।
ਹਾਂਜੀ।
ਦਰਮਿਆਨੇ ਤੋਂ ਥੋੜ੍ਹਾ ਜਿਹਾ ਐਂ ਹੋ ਜਾਂਦਾ ਵੀ ਇੰਨਾ ਵਾਹਣ ਆਪਣਾ ਕਰਜ਼ਾ ਚੱਕ ਕੇ ਜਾਂ ਵਾਹਣ ਤੇ ਲਾ ਲਓ, ਜਿਵੇਂ ਜਿੰਮ ਬਣਾਉਣੀ ਹੈ ਜਾਂ ਕੁਛ ਵੀ, ਉਹ ਹਰੇਕ ਡਰਦਾ ਜੀ। ਅਗਲਾ ਕਹਿੰਦਾ ਚੱਲੇ ਨਾ ਚੱਲੇ ਕੱਲ੍ਹ ਨੂੰ ਐ। ਪਰ ਮੇਰਾ ਇਹ ਸੋਚਣੀ ਸੀ ਵੀ ਆਪਾਂ, ਹਾਂ, ਮੈਂ ਵੀ ਅੱਗੇ ਵਧਣਾ, ਗਾਹਾਂ ਮੁੰਡੇ ਆਉਣਗੇ ਜਿਹੜੇ, ਉਹ ਵੀ ਅੱਗੇ ਵਧਣ। ਅੱਗੇ ਵਧਣ ਮਤਲਬ ਹਾਂ, ਬਾਡੀ ਬਣਾਉਣ ਵਧੀਆ, ਸੋਹਣੇ ਲੱਗਣਗੇ। ਜਦੋਂ ਚਾਰ ਬੰਦਿਆਂ 'ਚ ਖੜ੍ਹਾ, ਕੋਈ ਵੀ ਬੰਦਾ ਕਹੂਗਾ, ਹਾਂ ਬਈ ਵਧੀਆ ਫਿੱਟ ਹੈ ਯਾਰ, ਇੰਨੀ ਬਹੁਤ ਹੁੰਦਾ ਹੈ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਤੇ ਬਾਈ, ਤੁਹਾਨੂੰ ਦੇਖ ਕੇ ਦੇਖੋ ਕਿੰਨੇ ਮੁੰਡੇ ਆਏ ਨੇ ਤੇ ਤੁਸੀਂ ਇਸ ਪਾਸੇ ਆਏ, ਤੇ ਜਿਹੜੇ ਮੁੰਡੇ ਹੁਣ ਸੋਚ ਰਹੇ ਨੇ ਕਿ ਅਸੀਂ ਵੀ ਆਈਏ ਜਾਂ ਉਹਨਾਂ ਦੇ ਮਨ ਦੇ ਵਿੱਚ ਹੈ, ਉਹਨਾਂ ਨੂੰ ਸ਼ੁਰੂ ਸ਼ੁਰੂ ਦੇ ਵਿੱਚ ਕਿਹੜੀਆਂ ਚੀਜ਼ਾਂ ਦਾ ਜਿਹੜਾ ਖਿਆਲ ਰੱਖਣਾ ਜ਼ਰੂਰੀ ਹੈ ਜੀ?
ਹਾਂਜੀ ਹਾਂ, ਅੱਛਾ, ਉਹ ਜੀ, ਇੱਕ ਮਿੰਟ ਜੀ ਬਸ। ਦੂਜੀ ਗੱਲ ਦੇਖੋ ਜੀ, ਕੋਈ ਵੀ ਨਵੇਂ ਮੁੰਡੇ ਆਉਂਦੇ ਨੇ ਜਿਹੜੇ ਆਪਣੇ ਲਵੇ, ਆਪਾਂ ਉਹਨਾਂ ਨੂੰ ਇਕੱਲਾ ਇਹ ਨਹੀਂ ਵੀ ਜਿੰਮ ਉਰੇ ਲਾਓ, ਆਪਣਾ ਖਾਣਾ ਪੀਣਾ ਨਾ ਦੱਸੀਏ। ਜੇ ਕੋਈ ਮੁੰਡਾ ਪੁੱਛਦਾ ਸਾਥੋਂ, ਉਹਨੂੰ ਡਾਇਟ ਪਲਾਨ ਵੀ ਦਿੰਦੇ ਨਾਲ। ਡਾਇਟ ਪਲਾਨ ਦੇ ਹਿਸਾਬ ਨਾਲ ਜਿੰਮ ਸਹੀ ਲੱਗੇ, ਵਧੀਆ ਰਿਜ਼ਲਟ ਮਿਲਦਾ ਜੀ। ਪਰ ਨਵੇਂ ਮੁੰਡੇ ਥੋੜ੍ਹਾ ਜਿਹਾ ਤੇਜ਼ ਚੱਲਦੇ ਨੇ, ਥੋੜ੍ਹਾ ਜਿਹਾ ਜਿਵੇਂ ਆਪਾਂ ਕਹੀਏ ਐਡਵਾਂਸ ਚੱਲਦੇ ਨੇ, ਉਹ ਕਦੇ ਨਾ ਕਦੇ ਕਿਸੇ ਦੁਕਾਨਦਾਰ ਦੇ ਲਾ ਲਓ ਜਾਂ ਹੋਰ ਦੇ ਲਾ ਲਓ, ਗਾਹਾਂ ਦੇ ਗਾਹਾਂ ਧੱਕੇ ਚੜ੍ਹ ਜਾਂਦੇ ਨੇ, ਉਹ ਨੁਕਸਾਨ ਕਰ ਬੈਠਦੇ ਨੇ, ਫਿਰ ਜਿੰਮ 'ਚੋਂ ਵੀ ਰਹਿ ਜਾਂਦੇ ਨੇ, ਬਿਮਾਰ ਹੋ ਗਿਆ ਬੰਦਾ ਹੋਰ ਲਾ ਲਓ, ਬਹੁਤ ਔਖਾ ਹੋ ਜਾਂਦਾ ਜੀ। ਪਰ ਜਿੰਨਾ ਕੁ ਹੋ ਸਕਦਾ ਆਪਾਂ ਹਰੇਕ ਨੂੰ ਗਾਈਡ ਕਰਦੇ ਹਾਂ ਜੀ, ਜਿੰਨਾ ਕੁ ਪੁੱਛਦਾ ਹੈ। ਜਿੰਮ 'ਚ ਵੀ ਟ੍ਰੇਨਰ ਰੱਖਿਆ ਹੋਇਆ ਜੀ ਮੁੰਡਾ, ਤੇ ਬਾਕੀ ਸਾਥੋਂ ਵੀ ਜਿਹੜੇ ਕੋਈ ਡਾਇਟ ਪਲਾਨ ਲੈਂਦਾ, ਅਸੀਂ ਦਿੰਦੇ ਹਾਂ ਉਹਨੂੰ ਵੀ ਡਾਇਟ ਪਲਾਨ ਤਿਆਰ ਕਰਕੇ।
ਜੀ।
ਹਾਂਜੀ।
ਜੀ। ਤੇ ਹੋਰ ਕੋਈ ਗੱਲਬਾਤ ਬਾਈ ਕਹਿਣੀ ਚਾਹੁੰਦੇ ਹੋ ਇਲਾਕੇ ਦੇ ਵਿੱਚ? ਕਿਉਂਕਿ ਅਸੀਂ ਦੇਖਿਆ ਨਾ, ਇੱਕ ਚੀਜ਼ ਜਿਹੜੀ ਨੋਟ ਕਰਨ ਵਾਲੀ ਹੈ ਦੋਸਤੋ, ਹਰ ਇੱਕ ਬੰਦਾ ਕਹਿੰਦਾ ਹੈ ਕਿ ਸਾਡੇ ਇਲਾਕੇ ਦੇ ਵਿੱਚ ਚਿੱਟਾ ਆ ਗਿਆ, ਨਸ਼ਾ ਆ ਗਿਆ, ਸਭ ਕੁਝ ਚੱਲ ਰਿਹਾ, ਪਰ ਕੁਝ ਇਦਾਂ ਦੇ ਇਨਸਾਨ ਵੀ ਹੁੰਦੇ ਨੇ ਜਿਹੜੇ ਕਿ ਕਿਸੇ ਦੇ ਧੀ ਪੁੱਤ ਨੂੰ, ਇਲਾਕੇ ਦੇ ਨੌਜਵਾਨਾਂ ਨੂੰ ਜਾਂ ਕਿਸੇ ਨੂੰ ਵੀ, ਕਿਸੇ ਵਾਸਤੇ ਵੀ ਉਹ ਪ੍ਰੇਰਨਾ ਸਰੋਤ ਬਣਦੇ ਨੇ ਕਿ ਹਰ ਨੌਜਵਾਨ ਆਪੋ ਆਪਣੇ ਸਰੀਰ ਨੂੰ ਸੰਭਾਲੇ। ਇਹ ਬਾਈ ਆ ਜਿਹੜਾ ਸਾਡਾ ਭਾਦੜਾ ਪਿੰਡ ਹੈ ਇਹਨਾਂ ਦਾ, ਜ਼ਿਲ੍ਹਾ ਮਾਨਸਾ, ਵਧਾਈ ਦਾ ਪਾਤਰ ਹੈ। ਤੇ ਬਾਈ ਜੀ, ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਨੌਜਵਾਨਾਂ ਨੂੰ?
ਹਾਂਜੀ ਬਾਈ ਜੀ, ਆਪਣੇ ਜਿਹੜੇ ਨਵੇਂ ਮੁੰਡੇ ਨੇ, ਬਾਕੀ ਇਹੀ ਤਾਂ ਕਹਿਣਾ ਮਾੜਾ ਜਿਹਾ ਸਮਝ ਨਾਲ ਚੱਲੋ। ਬਾਕੀ ਬਾਈ ਥੋੜ੍ਹਾ ਜਿਹਾ ਇਸ ਤਰ੍ਹਾਂ ਨਾ ਦੇਖੋ ਕਿ ਨਾ ਮੇਰੇ ਕੰਨੀ ਦੇਖ ਕੇ ਜੇ ਤੁਸੀਂ ਕਹੋਗੇ ਹਾਂ ਜਿਹੜਾ ਨਵਾਂ ਮੁੰਡਾ ਆਉਂਦਾ ਵੀ ਮੈਂ ਛੇਤੀ ਐ ਬਣ ਜਾਂ, ਪਰ ਰਿਜ਼ਲਟ ਜ਼ਰੂਰ ਮਿਲਦਾ। ਜੇ ਤੁਸੀਂ ਹੌਲੀ ਹੌਲੀ ਫਿੱਟ ਹੁੰਦੇ ਜਾਓਗੇ, ਹੌਲੀ ਹੌਲੀ ਵਧੀਆ ਬਾਡੀ ਬਣਦੀ ਜਾਊਗੀ। ਡਾਇਟ ਸਹੀ ਰੱਖੋ ਤੇ ਸਾਰਿਆਂ ਨੂੰ ਇਹੀ ਸੁਨੇਹਾ ਲਾਉਣਾ ਬਾਈ ਜੀ, ਨਸ਼ੇ ਤੋਂ ਥੋੜ੍ਹਾ ਜਿਹਾ ਦੂਰ ਰਹੋ, ਠੀਕ ਹੈ ਜੀ। ਹਾਂ, ਜਿਹੜਾ ਬੰਦਾ ਕੋਈ ਗੇਮ ਕਰਦਾ, ਕਬੱਡੀ ਦੀ ਗੇਮ ਕਰਦਾ, ਉਹ ਕਬੱਡੀ ਕਰੋ, ਕ੍ਰਿਕਟ ਖੇਡਦਾ, ਉਹ ਖੇਡੋ ਜੀ। ਕੋਈ ਵੀ ਗੇਮ ਹੈ, ਮੈਂ ਇਹ ਨਹੀਂ ਕਹਿੰਦਾ ਵੀ ਇਕੱਲੀ ਜਿੰਮ ਹੀ ਲਾਓ, ਉਹ ਛੱਡੋ ਨਾ ਆਪਦੀ ਗੇਮ, ਕੋਈ ਵੀ ਹੈ ਚਾਹੇ ਉਹ ਬਾਈ ਜੀ, ਉਹਦੇ ਨਾਲ ਤੁਸੀਂ ਨਸ਼ੇ ਤੋਂ ਬਚੇ ਰਹੋਗੇ, ਬਾਕੀ ਤੰਦਰੁਸਤ ਰਹੋਗੇ।
ਹਾਂਜੀ।
ਆਪਣੀ ਤਾਂ ਇਹੀ ਹੈ ਬਾਈ ਜੀ, ਕੋਈ ਵੀ ਹੈ ਚਾਹੇ ਤੰਦਰੁਸਤ ਰਹੇ, ਨੌਜਵਾਨ ਵਧੀਆ ਲੱਗਣ ਜੀ। ਤੇ ਉਰੇ ਵੀ ਮੁੰਡਿਆਂ ਨੂੰ ਇਹੀ ਸੇਧ ਦੇ ਰਿਹਾ। ਤੇ ਹੁਣ ਗੇਮ ਕਰਨ ਵਾਲੇ ਮੁੰਡੇ ਵੀ ਆਉਂਦੇ ਨੇ ਉਰੇ, ਸਾਰੇ ਤਰ੍ਹਾਂ ਦੇ ਆਉਂਦੇ ਨੇ ਜੀ। ਹਰੇਕ ਨੂੰ ਕਹਿਣਾ ਬਾਈ ਚੱਲ ਵਧੀਆ ਜਿਹੜੇ ਜਿੰਮ ਚ ਆਉਂਦੇ ਹੋ। ਜਿਹੜਾ ਜਿੰਮ ਚ ਆਉਂਦਾ ਜੀ, ਇੱਕ ਗੱਲ ਹੋਰ ਕਹਿਣਾ ਮੈਂ, ਜਿਹੜਾ ਕੋਈ ਵੀ ਮੁੰਡਾ ਜਿੰਮ ਚ ਆਉਂਦਾ ਜਾਂ ਕੋਈ ਮਿਹਨਤ ਕਰਦਾ ਹੈ, ਉਹ ਬੰਦਾ ਕਦੇ ਨਸ਼ਾ ਨਹੀਂ ਕਰੂਗਾ, ਕਿਸੇ ਤਰ੍ਹਾਂ ਦਾ ਵੀ ਨਸ਼ਾ ਨਹੀਂ ਕਰੂਗਾ ਉਹ।
ਇਹ ਨਸ਼ਾ ਲੱਗ ਜਾਂਦਾ ਉਹਨੂੰ।
ਹਾਂਜੀ, ਇਹ ਤੋਂ ਇਹਦਾ ਨਸ਼ਾ ਲੱਗ ਗਿਆ ਜੀ, ਉਹ ਵਧੀਆ ਹੈ। ਜੇ ਉਸ ਤੋਂ ਬਾਅਦ ਕੋਈ ਬੰਦਾ ਨਸ਼ੇੜੀ ਬੰਦਾ ਜਾਂ ਹੋਰ ਵੀ ਲਾ ਲਓ, ਉਹ ਲਗਾਤਾਰ ਕਿਸੇ ਗੇਮ 'ਚ ਪੈ ਹੀ ਨਹੀਂ ਸਕਦਾ।
ਚਾਹੇ ਜਿੰਮ ਹੈ, ਚਾਹੇ ਕੁਝ ਹੋਰ ਹੈ ਜੀ। ਆਪਾਂ ਤਾਂ ਇਹੀ ਕਹਿੰਦੇ ਵੱਧ ਤੋਂ ਵੱਧ ਨਸ਼ੇ ਤੋਂ ਦੂਰ ਰਹੋ ਬਾਈ। ਗੇਮ ਜਿਹੜੀ ਮਰਜ਼ੀ ਕਰੋ, ਪਰ ਕਰੋ, ਦਿਲ ਲਾ ਕੇ ਕਰੋ।
ਜੀ, ਸੋ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਜੀ।
ਹਾਂਜੀ, ਧੰਨਵਾਦ ਤੁਹਾਡਾ ਜੀ ਇੱਥੇ ਆਇਆਂ ਦਾ। ਬਾਕੀ ਬਾਈ ਰੱਬ ਮਿਹਰ ਰੱਖੇ, ਜਿਵੇਂ ਕਹਿੰਦੇ ਨੇ ਤੁਹਾਡੇ ਬਾਈਆਂ ਦੀ ਵੀ ਕਿਰਪਾ ਹੁੰਦੀ ਹੈ, ਜਿਵੇਂ ਕਹਿੰਦੇ ਨੇ ਹੌਸਲਾ ਵੱਧਦਾ ਹੈ, ਏਰੀਏ 'ਚ ਵੀ ਮਾੜਾ ਮੋਟਾ ਬਈ ਜਾਣ ਪਛਾਣ ਵੱਧਦੀ ਹੈਗੀ, ਹਨਾ ਜੀ। ਏਰੀਏ 'ਚ ਆਪਾਂ ਇਹੀ ਨੌਜਵਾਨਾਂ ਨੂੰ ਵੀ ਸੁਨੇਹਾ ਤਾਂ ਹੀ ਦਿੱਤਾ ਜੀ ਬਾਈ ਜੀ ਵੀ ਵਧੀਆ ਰਹੋ, ਫਿੱਟ ਰਹੋ ਬਾਈ, ਫੇਰ ਹੀ ਬਾਈ ਅੰਦਰ ਬਿਮਾਰੀਆਂ ਦਾ ਕਾਲ ਚੱਲ ਰਿਹਾ ਹੁਣ ਲਾ ਲਾ, ਕੋਈ ਵੀ ਕਰੋਨਾ ਹੋ ਗਿਆ ਜਾਂ ਹੋਰ ਕੁਝ ਹੋ ਗਿਆ ਜੀ। ਹਾਂ, ਜੇ ਆਪਾਂ ਤੰਦਰੁਸਤ ਹਾਂ ਤਾਂ ਠੀਕ ਰਹਾਂਗੇ।
ਬਿਲਕੁਲ।
ਧੰਨਵਾਦ ਜੀ।
ਜੀ, ਸੋ ਦੋਸਤੋ, ਇਹ ਸਨ ਬਲਵੰਤ ਸਿੰਘ ਬਾਡੀ ਬਿਲਡਰ। ਆਪਾਂ ਨੇ ਗੱਲਬਾਤ ਕੀਤੀ, ਸਾਰੀਆਂ ਬਰੀਕੀ ਦੇ ਨਾਲ ਸਾਡੇ ਬਾਈ ਨੇ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ। ਇਸ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਜ਼ਰੂਰ ਕਰਨਾ ਤਾਂ ਕਿ ਸਾਡੇ ਪੰਜਾਬ ਦੇ ਕਹਿ ਲਈਏ, ਪੂਰੇ ਸਮਾਜ ਦੇ ਕਹਿ ਲਈਏ, ਕਿਸੇ ਵੀ ਨੌਜਵਾਨ ਤੱਕ ਇਸ ਭਰਾ ਦਾ ਜਿਹੜਾ ਸੁਨੇਹਾ ਜਾਵੇ, ਤਾਂ ਹੀ ਅਸੀਂ ਇੱਕ ਚੰਗਾ ਤੰਦਰੁਸਤ ਸਮਾਜ, ਨਰੋਆ ਸਮਾਜ ਸਿਰਜ ਸਕਦੇ ਹਾਂ, ਜੇ ਅਸੀਂ ਸਾਡੇ ਪੰਜਾਬ ਦੀ ਜਵਾਨੀ ਨੂੰ ਸੰਭਾਲਾਂਗੇ, ਸਿੱਧੇ ਪਾਸੇ ਤੋਰਾਂਗੇ। ਸੋ ਅਗਲੀ ਵਾਰੀ ਕਿਸੇ ਹੋਰ ਵਿਸ਼ੇ ਤੇ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ।